ਜਦੋਂ ਭਾਈ ਮਾਨ ਸਿੰਘ 40 ਸਿੰਘਾਂ ਦਾ ਜਥਾ ਲੈ ਕੇ ਮਾਝੇ ਦੀ ਧਰਤੀ ਤੋਂ ਇੱਥੇ ਸ੍ਰੀ anadpursahib ਆਣ ਕੇ ਪਹੁੰਚਾ। ਸ੍ਰੀ anadpursahib ਜਦੋਂ ਆਏ, ਆਣ ਕੇ ਇਹਦੇ ਭੁੱਖ ਤੇ ਤੋਂ ਤੰਗ ਆਣ ਕੇ ਕਹਿਣ ਲੱਗੇ, ਨਾ ਤੂੰ ਸਾਡਾ ਅੱਜ ਤੋਂ ਗੁਰੂ ਤੇ ਨਾ ਤੇਰੇ ਇਹ ਸਿੱਖ। ਉਹਦਾ ਮਾਤਾ ਭਾਗੋ ਦੇ ਤਾਨੇ ਵੱਜਦੇ ਮਿਹਣੇ, ਉਹ ਤਾਨਿਆਂ ਮਿਹਣੇ ਤੋਂ ਤੰਗ ਆਣ ਕੇ ਫੇਰ ਮੁੜ ਕੇ ਜਾਂਦਾ ਮੈਦਾਨੇ ਜੰਗ ਦੇ ਵਿੱਚ 40 ਸਿੰਘਾਂ ਨੂੰ ਸੱਦੇ ਦੇ ਕੇ। ਜਾਮਾ ਲੀਰੋ ਲੀਰ ਹੋ ਜਾਂਦਾ, ਤੀਰਾਂ ਨਾਲ ਸਰੀਰ ਪਛਿਆ ਜਾਂਦਾ, ਸਾਹਾਂ ਦੇ ਜਾਨ ਆਈ ਆ। ਉਹ ਕਲਗੀਆਂ ਵਾਲੇ ਪਾਤਸ਼ਾਹ ਨੂੰ ਪੁਕਾਰਦਾ, ਮਹਾਰਾਜ ਜੀ ਜਾਂਦੀ ਵਾਰਾਂ ਦੇ ਦਰਸ਼ਨ ਦਿਦਾਰੇ ਤੇ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਮੌਜੂਦ ਹੈ। ਅੱਜ hollamohalla ਮਨਾਇਆ ਜਾ ਰਿਹਾ anadpursahib ਦੀ ਪਵਿੱਤਰ ਧਰਤੀ ਤੇ। ਤਸਵੀਰਾਂ ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਇੱਥੇ ਪਹੁੰਚ ਚੁੱਕੀ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਪ੍ਰਬੰਧ ਕੀਤੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਥੋੜੀ ਦੇਰ ਪਹਿਲਾਂ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਮਾਨ ਸਿੰਘ ਵੀ ਇੱਥੇ ਪਹੁੰਚੇ ਸਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਇੱਥੇ ਸੰਗਤ ਆ ਜਿਹੜੀ ਪਹੁੰਚ ਰਹੀ ਹੈ ਦਰਸ਼ਨ ਕਰਨ ਦੇ ਲਈ। ਇੱਥੇ ਸਾਡੇ ਨਾਲ ਬਾਬਾ ਜੀ ਵੀ ਜੁੜੇ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪਵਿੱਤਰ ਦਿਨ ਬਾਰੇ?
ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ, ਮਹਾਰਾਜ ਸੱਚੇ ਪਾਤਸ਼ਾਹ, ਹੋਲੀਆਂ ਇਹ ਆਈਆਂ ਮਹਾਰਾਜ ਜੀ, hollamohalla ਆਇਆ ਗੁਰੂ ਗੋਬਿੰਦ ਸਿੰਘ ਦਾ। ਇਹ ਸੰਗਤਾਂ ਦੇ ਨਾਲ ਅੱਜ ਦੇ ਦਿਨ ਸੰਗਤਾਂ ਦੇ ਨਾਲ hollamohalla ਖੇਡਦਾ। ਪਰ ਇਹ ਆ ਮਹਾਰਾਜ ਜੀ, ਉਹਨਾਂ ਦੇ ਖੂਨ ਦੇ ਹੁਣ ਤੇ ਰੰਗ ਦੀਆਂ ਹੋਲੀਆਂ ਖੇਡਣ, ਰੰਗ ਪਾਉਣ ਦਾ, ਉਹਨਾਂ ਖੂਨ ਦੀਆਂ ਹੋਲੀਆਂ ਖੇਡੀਆਂ ਸੀ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ। ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ, ਅੱਜ ਮਹਾਰਾਜ ਜੀ ਉਹਨਾਂ ਦੀਆਂ ਕੁਰਬਾਨੀਆਂ ਦੇ ਸਦਕੇ ਜਾਈਏ। ਅੱਜ ਮਹਾਰਾਜ ਸੱਚੇ ਪਾਤਸ਼ਾਹ ਵੇਖ ਕਿੰਨੀਆਂ ਰੌਣਕਾਂ ਲੱਗੀਆਂ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਹੋਈ ਆ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਉਹਨਾਂ ਦੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੀਆਂ ਕਮਾਈਆਂ ਕੀਤੀਆਂ ਮਹਾਰਾਜ ਜੁਗਾ ਜਗਤਰ ਤੱਕ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਮੁੱਕਦੀਆਂ। ਮਹਾਰਾਜ ਚੜ੍ਹਦੀ ਕਲਾ ਕਰੇ, ਕਿਰਪਾ ਕਰੇ ਮਹਾਰਾਜ ਜੀ। ਇੱਕ ਸ਼ਬਦ ਬੋਲੀਏ?
ਜੀ ਬਿਲਕੁਲ, ਜ਼ਰੂਰ ਜੀ, ਸ਼ਬਦ ਸੁਣਾਓ।
ਇਹ ਜਦੋਂ ਮੈਂ ਏਦਾਂ ਬੋਲਣਾ ਮੇਰੇ ਮੂੰਹ ਗਾੜੀ, ਜਦੋਂ ਮੈਂ ਬੋਲ ਕੇ ਸੁਣਾ ਫਿਰ ਤੁੰਬੀ ਗਾੜੀ, ਤੁੰਬੀ ਲਾ ਨਾ ਗਾੜੀ ਇੱਥੇ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿਆਰੀ ਸਾਧ ਸੰਗਤ ਜੀ, ਜਦੋਂ ਭਾਈ ਮਾਨ ਸਿੰਘ 40 ਸਿੰਘਾਂ ਦਾ ਜਥਾ ਲੈ ਕੇ ਮਾਝੇ ਦੀ ਧਰਤੀ ਤੋਂ ਇੱਥੇ ਸ੍ਰੀ anadpursahib ਆਣ ਕੇ ਪਹੁੰਚਾ। ਸ੍ਰੀ anadpursahib ਜਦੋਂ ਆਏ, ਆਣ ਕੇ ਇਹਦੇ ਭੁੱਖ ਤੇ ਤੋਂ ਤੰਗ ਆਣ ਕੇ ਕਹਿਣ ਲੱਗੇ, ਨਾ ਤੂੰ ਸਾਡਾ ਅੱਜ ਤੋਂ ਗੁਰੂ ਤੇ ਨਾ ਤੇਰੇ ਇਹ ਸਿੱਖ।
40 ਸਿੰਘਾਂ ਦਾ ਜਥਾ ਲੈ ਕੇ ਫੇਰ ਮੈਦਾਨੇ ਜੰਗ ਨਾਲ ਨੂੰ ਜਾਂਦਾ, ਫੇਰ ਜਾਂਦਾ ਪੰਜਾਬ ਦੀ ਧਰਤੀ ਤੇ। ਉਹਦਾ ਮਾਤਾ ਭਾਗੋ ਦੇ ਤਾਨੇ ਵੱਜਦੇ ਮਿਹਣੇ, ਉਹ ਤਾਨੇ ਮਿਹਣੇ ਤੋਂ ਤੰਗ ਆਣ ਕੇ ਫੇਰ ਮੁੜ ਕੇ ਜਾਂਦਾ ਮੈਦਾਨੇ ਜੰਗ ਦੇ ਵਿੱਚ 40 ਸਿੰਘਾਂ ਨੂੰ ਸੱਦੇ ਦੇ ਕੇ। ਜਾਮਾ ਲੀਰੋ ਲੀਰ ਹੋ ਜਾਂਦਾ, ਤੀਰਾਂ ਨਾਲ ਸਰੀਰ ਪੱਛਿਆ ਜਾਂਦਾ, ਸਾਹਾਂ ਦੇ ਜਾਨ ਆਈ ਆ, ਉਹ ਕਲਗੀਆਂ ਵਾਲੇ ਪਾਤਸ਼ਾਹ ਨੂੰ ਪੁਕਾਰਦਾ, ਮਹਾਰਾਜ ਜੀ ਜਾਂਦੀ ਵਾਰਾਂ ਦੇ ਦਰਸ਼ਨ ਦਿਦਾਰੇ ਤੇ ਦੇ ਦਿਓ। ਮਹਾਰਾਜ ਚੜ੍ਹਦੀ ਕਲਾ ਕਰੋ, ਸਰਵਣ ਕਰੋ ਮਹਾਰਾਜ ਜੀ। ਉਹ ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ, ਸੁਣ ਫਰਿਆਦ ਮੇਰੀ ਏ। ਆਖਰੀ ਲਮਾਂ ਦੇ ਵਿੱਚ ਉਡੀਕ ਲਾ ਕੇ ਬੈਠੇ ਤੇਰੀ, ਹੁਣ ਕਿੱਥੇ ਗੱਲ ਦੀ ਢੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ। ਉਹ ਤੜਫ ਰਿਆ ਸਤ ਸਹਿ ਰਿਆ ਸਾਂ, ਕਿੱਥੇ ਡੇਰਾ ਲਾਇਆ। ਉਹ ਤੰਗ ਮੜੀਨ ਦੀ ਮੈਂ ਲੈ ਕੇ ਬੈਠਾ, ਵਕਤ ਅਖੀਰੀ ਆਇਆ ਏ। ਆਏ ਹੋ ਗਿਆ ਬੇਹੋਸ਼ ਤੇ ਨਾ ਵੱਸ ਵਾਲੀ ਗੱਲ ਕੋਈ, ਜਿੰਦ ਜ਼ਖਮਾਂ ਨੇ ਘੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ। ਹਾਂ। ਓ ਹੋ ਬਿਆ ਪਿਆਰ ਦਾ ਡਿੱਠਾ ਮਾਨ ਸਿੰਘ ਜਥੇਦਾਰ ਤਾਈਂ। ਓਏ ਅੱਥਰੂ ਪੂੰਝੇ ਕਲਗੀਆਂ ਵਾਲੇ ਛਾਤੀ ਲਾ ਸਰਦਾਰ ਤਾਈਂ। ਓਏ ਅੱਥਰੂ ਪੂੰਝੇ ਕਲਗੀਆਂ ਵਾਲੇ ਛਾਤੀ ਲਾ ਸਰਦਾਰ ਤਾਈਂ। ਉਹ ਖੁੱਲ੍ਹ ਕੇ ਜਗੀਰਾਂ ਤੇ ਮੈਂ ਰਾਜ ਭਾਗ ਬਖਸ਼ ਦਿਆਂ, ਮੰਗ ਜੋ ਮਰਜ਼ੀ ਤੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ।
ਬਾਪੂ ਜੀ, ਉਮਰ ਕਿੰਨੀ ਆਪਣੀ?
ਮੇਰੀ ਉਮਰ ਹੈਗੀ ਮਹਾਰਾਜ ਜੀ, 71ਵਾਂ ਸਾਲ ਲੱਗਾ ਜੀ।
ਬਹੁਤ ਸੋਹਣਾ ਸ਼ਬਦ ਗਾਇਆ ਤੁਸੀਂ।
ਚਲੋ ਮਹਾਰਾਜ ਚੜ੍ਹਦੀ ਕਲਾ ਕਰੇ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰਾਂ 'ਚ ਬੈਠੀ ਇੱਥੇ ਨਹੀਂ ਪਹੁੰਚੀ?
ਮਹਾਰਾਜ ਸੱਚੇ ਪਾਤਸ਼ਾਹ ਇੰਨੀਆਂ ਖੁਸ਼ੀਆਂ ਮਹਾਰਾਜ ਜੀ ਕੁਰਬਾਨੀਆਂ ਕੀਤੀਆਂ ਉਹਨਾਂ ਨੇ। ਸ੍ਰੀ anadpursahib ਇੱਕ ਨੰਦਾਂ ਦੀ ਪੁਰੀ ਆ ਮਹਾਰਾਜ ਜੀ, ਜਿਹੜਾ ਇਹ ਆ ਗਿਆ ਉਹ ਮਹਾਰਾਜ ਸੱਚੇ ਪਾਤਸ਼ਾਹ, ਉਹ ਇੱਕ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਹੀ ਹੋ ਗਈ, ਉਹਦੀ ਸੱਚਖੰਡ ਨੂੰ ਪਹੁੰਚ ਗਿਆ। ਤੇ ਮਹਾਰਾਜ ਇਹ ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਮਹਾਰਾਜ ਚੜ੍ਹਦੀ ਕਲਾ ਕਰੇ, ਬਸ 60 ਸਾਲ ਤੱਕ ਉਹ ਆਪਣੇ ਸੇਵਕ ਨੂੰ ਉਡੀਕਦਾ, ਉਡੀਕ ਕਰਦਾ ਉਹ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲਾ ਪਾਤਸ਼ਾਹ। ਦੋ ਅੰਤਰੇ ਰਹਿ ਗਏ ਆ, ਇਹ ਅੰਤਰੇ ਮੈਂ ਬੋਲ ਕੇ ਖਿਮਾ ਦੇ ਜਾਚਕ ਹੋ ਜਾਣਾ।
ਉਹ ਕੀਤਾ ਦੀਦਾਰ ਮਾਨ ਸਿੰਘ ਜਦੋਂ ਲੱਖ ਲੱਖ ਸ਼ੁਕਰ ਮਨਾਉਂਦਾ ਏ। ਉਹ ਦੇਵਾ ਪੜ ਬਦਾਵਾ ਜੀ, ਦੋਵੇਂ ਹੱਥ ਜੋੜ ਸੁਣਾਉਂਦਾ ਏ। ਆ ਦੇਵਾ ਪੜ ਬਦਾਵਾ ਜੀ, ਦੋਵੇਂ ਹੱਥ ਜੋੜ ਸੁਣਾਉਂਦਾ ਏ। ਉਹ ਦਾਗ ਲੱਗਾ ਸਿੱਖੀ ਨੂੰ ਜੇ ਧੋ ਲਿਆ ਏ ਮਾਨ ਸਿੰਘ, ਇਹੋ ਜਾਂਦੀ ਮੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ। ਉਹ ਜਦ ਤੱਕ ਸੂਰਜ ਚੰਦ ਸਿਤਾਰੇ ਇਹ ਜ਼ਮੀਂ ਅਸਮਾਨ ਰਹੂ, ਆ ਖੇਲਾਂ ਵਾਲਿਆ ਕਲਗੀਧਰ ਦਾ ਜੱਗ ਤੇ ਸਦਾ ਹੀ ਨਿਸ਼ਾਨ ਰਹੂ। ਆ ਖੇਲਾਂ ਵਾਲਿਆ ਕਲਗੀਧਰ ਦਾ ਜੱਗ ਤੇ ਸਦਾ ਹੀ ਨਿਸ਼ਾਨ ਰਹੂ। ਉਹ ਤਾਈਓ ਜੱਗ ਪੂਜਦਾ ਏ ਸਿੰਘਾਂ ਤੇ ਸ਼ਹੀਦਾਂ ਤਾਈਂ, ਕਰਦੇ ਜੋ ਮਰਦ ਦਲੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਓ। ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਨਾ ਕੁ ਕੁਝ ਬੋਲਦਾ ਖਿਮਾ ਦੇ ਜਾਚਕ ਆ, ਜੇ ਕੋਈ ਵੱਧ ਘੱਟ ਕੋਈ ਬੋਲ ਨਿਕਲ ਗਿਆ ਹੋਵੇ, ਸਾਧ ਸੰਗਤ ਇੱਕ ਰੱਬ ਦੇ ਯੋਗ, ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ।